ਸਤਿ ਸ਼੍ਰੀ ਅਕਾਲ ਸੱਜਣੋ, ਸਵਾਗਤ ਕਰਦੇ ਹਾਂ sandhu badarpuria dairy farming ਦੇ ਵਿੱਚ। ਆਸ ਕਰਦੇ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਰਿਕਵੈਸਟ ਹੈ ਤੁਹਾਡੇ ਅਗਾੜੀ ਕਿ ਆਪਣੀ ਤਸੱਲੀ ਕਰਕੇ ਦੋ ਟਾਈਮ ਦੀ ਫਿਰ ਖਰੀਦਦਾਰੀ ਕਰਿਆ ਕਰੋ। ਗੱਭਣ ਪਸ਼ੂ ਨੂੰ ਤਿੱਪ ਕੇ ਭਰਾ ਕੇ ਖੜੋ, ਕੋਈ ਵੀ ਲਾਮੇ ਵਾਲੀ ਗੱਲ ਨਾ ਰਹਿ ਜੇ। ਸੱਜਣੋ, ਅੱਜ ਦੀ ਵਿਜ਼ਿਟ ਪਿੰਡ ਲਾਲੂ ਘੁੰਮਣ, ਜ਼ਿਲ੍ਹਾ ਤੇ ਤਹਿਸੀਲ ਆ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ ਨੂੰ। ਜਤਿੰਦਰ ਸਿੰਘ ਸ਼ਰਮਾ ਦੇ ਫਾਰਮ ਤੇ ਪਹੁੰਚੇ ਆ। ਨਾਲ ਵੀਰ ਦਾ ਦੁੱਧ ਦਾ ਕਾਰੋਬਾਰ ਆ ਤੇ ਸੱਜਣੋ ਦੋ ਕੁ ਵਹਿੜਾਂ ਲੈ ਆਏ ਆ। ਸੇਲ ਦਾ ਕੰਮ ਚਾਲੂ ਕਰਨ ਲੱਗੇ ਤੁਹਾਡੇ ਸਿਰ ਤੇ। ਵੀਡੀਓ ਨੂੰ ਗਾਂਹ ਦੱਬ ਕੇ ਸ਼ੇਅਰ ਕਰ ਦਿਓ, ਕੋਈ ਲੈਣ ਵਾਲੇ ਸੱਜਣ ਤੱਕ ਪਹੁੰਚਾ ਦਿਓ, ਕੋਈ ਆਪਦੀ ਖਰੀਦਦਾਰੀ ਕਰ ਸਕੇ। ਤੇ ਸੱਜਣੋ ਹੌਲੀ ਹੌਲੀ ਚਲੋ ਜਿਹੜਾ ਨਵਾਂ ਬੰਦਾ ਸਪੋਰਟ ਕਰਨੀ ਚਾਹੀਦੀ ਆ, ਕਿਸੇ ਦਾ ਕਾਰੋਬਾਰ ਚੱਲ ਜੇ। ਬਾਕੀ ਤੁਹਾਡੇ ਦੇ ਨਾਲ ਆ, ਜਿੱਦਾਂ ਦਾ ਪਸ਼ੂ ਹੋਊਗਾ, ਮਾਲ ਹੋਊਗਾ, ਉੱਦਾਂ ਦਾ ਭਾਅ ਪੱਤਾ ਹੋਊਗਾ। ਠੀਕ ਹੈ ਜੀ। ਹੌਲੀ ਹੌਲੀ ਚਲੋ ਸਹਿਜੇ ਸਹਿਜੇ ਵੰਡ ਆ ਜਾਂਦੀ ਆ। ਜੁੜੇ ਰਹੋ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਕਰਦੇ ਆ ਗੱਲਬਾਤ ਸ਼ਰਮਾ ਜੀ ਦੇ ਨਾਲ। ਸ਼ਰਮਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ?
ਹਾਂਜੀ, ਬਸ ਸਭ ਵਧੀਆ ਚੜ੍ਹਦੀ ਕਲਾ, ਚੜ੍ਹਦੀ ਕਲਾ ਵੀਰ ਜੀ।
ਕਾਇਮ ਸਿੱਧਾ? ਠੀਕ ਹੈ। ਨਾਮ ਮੇਰੇ ਵੀਰ ਦਾ?
ਜਤਿੰਦਰ ਸ਼ਰਮਾ ਜੀ।
ਠੀਕ ਹੈ ਜੀ। ਪਿੰਡ, ਜ਼ਿਲ੍ਹਾ ਤੇ ਤਹਿਸੀਲ?
ਪਿੰਡ ਲਾਲੂ ਘੁੰਮਣ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ ਜੀ।
ਹਾਂ, ਮੋਬਾਈਲ ਨੰਬਰ?
ਅਠਾਨਵੇਂ ਸੱਤ ਪੈਂਹਠ ਤਰੇਹਠ ਪੰਜ ਬੱਤੀ।
ਹਾਂ, ਠੀਕ ਆ। ਤੇ ਦੋ ਵੈੜਾਂ ਲੈਣ ਦੀਆਂ ਹੈ?
ਹਾਂਜੀ ਵੀਰ ਜੀ, ਦੋ ਵਹਿੜਾਂ ਜੀ।
ਠੀਕ ਹੈ ਜੀ। ਤੇ ਸ਼ੁਰੂਆਤ ਕਰੀਏ ਵੱਡੀ ਤੋਂ?
ਹਾਂਜੀ, ਆ ਵੱਡੀ ਤੋਂ ਕਰੀਏ ਸ਼ੁਰੂਆਤ।
ਠੀਕ ਹੈ ਜੀ। ਇਹ ਕਿਹੜੇ ਸੀਮਨ ਦੀ ਦੱਸਿਆ ਮਾਲਕਾਂ ਨੇ ਕੋਈ ਪਤਾ?
ਇਹ ਸੀਮਨ ਨਹੀਂ, ਉਹ ਬੰਦੇ ਆਪਣੇ ਖਾਸ ਹੀ ਕਹਿੰਦੇ ਵੀ ਅਠਾਈ ਉਨੱਤੀ ਕਿਲੋ ਪਹਿਲੇ ਸੂਏ ਵੈੜ ਨੇ ਦੁੱਧ ਕੱਢਿਆ ਤੇ ਹੁਣ ਦੂਜੇ ਸੂਏ ਸੂਣਾ।
ਅੱਛਾ, ਅਠਾਈ ਉਨੱਤੀ ਕਿਲੋ ਪਹਿਲਾਂ ਨੇ ਦੁੱਧ ਭਰਿਆ ਤੇ ਦੂਜਾ ਸੂਏ ਲਈ ਬਿਲਕੁਲ ਕੋਈ ਦੋ ਚਾਰ ਦਿਨ ਦਾ ਸਮਾਂ ਬਾਕੀ ਰਹਿ ਗਿਆ ਸੂਣ ਲਈ।
ਤੇ ਹਾਂਜੀ ਹਾਂਜੀ, ਦੂਜੇ ਸੂਏ ਸੂਣਾ। ਛੇ ਦੰਦੀਆਂ।
ਅੱਛਾ, ਛਿੱਗੀ ਹੋ ਗਈ ਏ।
ਹਾਂਜੀ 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 ਹਾਂ।
ਠੀਕ ਆ। ਵੈੜ ਬੜੀ ਪ੍ਰਿੰਟ ਪ੍ਰੁੰਟ ਸੋਹਣਾ। ਤੋਰਾ ਚੈੱਕ ਕਰਵਾਈਏ, ਨਾਲ ਨਾਲ ਆਪਣੇ ਦੋਸਤਾਂ ਨੂੰ ਦਿਖਾਉਣੇ ਆ। ਤੋਰਿਓ।
ਠੀਕ ਹੈ ਜੀ।
ਥਾਂ ਲੇਵੇ ਦੀ ਬਣਤਰ, ਅਡਰ ਕੁਆਲਿਟੀ ਸੱਜਣੋ, ਲੇਵਾ ਬਹੁਤ ਸਾਫ਼ ਹੈ ਕਰਮਾਂ ਵਾਲੀ ਦਾ, ਵੇਖ ਸਕਦੇ ਜੀ। ਰੋਗ ਦਾ ਜਿਹੜਾ ਕਹਿ ਸਕਦੇ ਥਣ ਬਿਲਕੁਲ ਤੇ ਵਿਰਲ ਵਰਲ ਚੰਗੀ ਹੈ। ਵੈੜ ਪੂਰੀ ਸ਼ਾਨਦਾਰ ਹੈ, ਵੱਡਾ ਫੁੱਲ ਢਾਂਚਾ ਸੱਜਣੋ। ਧਿਆਨ ਨਾਲ, ਧਿਆਨ ਨਾਲ ਸਾਹ ਤਿਲਕਣਾ।
ਇਹ ਉਹਦਾ ਹੀ ਚੋਣੀ ਵਿਆਹ ਕਰਨੀ ਪਹਿਲਾਂ ਸੌਣ ਤੋਂ ਵੀ ਦੁੱਧ ਤੀਹ ਬੱਤੀ ਕਿਲੋ ਪਾ ਦੂਗੀ।
ਅੱਛਾ, ਅੱਛਾ, ਤੀਹ ਕਿਲੋ ਦੁੱਧ ਭਰ ਜੂਗੀ। ਧਿਆਨ ਨਾਲ ਜੀ। ਵਾਹ, ਵੈੜ ਪੂਰੀ ਸਿਰਾ ਹੀ ਹੈ, ਮਾਝੀ ਆ ਇੱਕ।
ਡਰਦੀ ਜੀ।
ਤੇ ਰੇਟ ਫਿਰ ਜਾਇਜ਼ ਹੀ ਆ?
ਹਾਂਜੀ, ਰੇਟ ਬਿਲਕੁਲ ਜਾਇਜ਼ ਵੀਰ ਜੀ।
ਕਿੰਨਾ ਜੀ?
ਰੇਟ ਪਚਾਨਵੇਂ ਹਜ਼ਾਰ ਦੀ ਦੇ ਦਾਂਗੇ ਵੈੜ ਵੀ ਜੀ।
ਪਚਾਨਵੇਂ ਹਜ਼ਾਰ ਦੀ ਡਿਮਾਂਡ, ਭਾਵੇਂ ਲੱਖ ਕਰਾ ਲਓ, ਸਵਾ ਲੱਖ ਕਰਾ ਲਓ। ਸ਼ਰਮਾ ਕਹਿੰਦਾ ਕਿ ਪਚਾਨਵੇਂ ਦੇ ਵਿੱਚੋਂ ਮਾਣ ਤਾਣ ਘਰ ਆਇਆਂ ਦਾ ਖੁੱਲ੍ਹਾ ਕਰ ਦੇਣਗੇ। ਠੀਕ ਆ। ਬਾਕੀ ਵੈੜ ਜਿੰਦ ਜਾਨ ਵਾਲੀ ਆ, ਪਲੀ ਪਲੋਸੀ ਆ ਤੇ ਉਹ ਨਹੀਂ ਆ, ਭਾਵੇਂ ਇਹਨੂੰ ਗੁਜਰਾਤ ਨੂੰ ਪਾ ਦਿਓ, ਮਹਾਰਾਸ਼ਟਰ ਨੂੰ ਪਾ ਦਿਓ, ਜਿੱਧਰ ਨੂੰ ਮਰਜ਼ੀ ਕਰਮਾਂ ਵਾਲੀ ਨੂੰ ਭਾਵੇਂ ਪੰਜਾਬ 'ਚ ਰੱਖ ਲਓ, ਹਰ ਇੱਕ ਬੰਨੇ ਨੂੰ ਲੁੱਸ ਲੁੱਸ ਕਰਦੀ ਜਾਊਗੀ ਸੱਜਣੋ।
ਬਾਕੀ
ਤੇ ਵਹਿੜ ਸਿਰਾ ਦੁੱਧ ਵਾਲੀ ਆ, ਕਿਉਂਕਿ ਨਸਲ ਬਰੀਡ ਪੂਰੀ ਫਾਰਮ ਵਾਲੀ ਵੱਛੀ ਆ। ਡਿਮਾਂਡ ਪਚਾਨਵੇਂ ਆ। ਦੂਜੇ ਨੰਬਰ ਤੇ ਆ ਗਈ ਪਹਿਲਾ ਸੂਆ ਪਲੂਣ, ਇਹ ਵੀ ਸ਼ਰਮਾ ਜੀ ਖੋਲ ਕੇ ਦਿਖਾਈਏ।
ਠੀਕ ਹੈ ਜੀ।
ਇਹਦੇ ਦਿਨ ਆਈਡੀਆ ਕਿੰਨੇ ਕੁ ਰਹਿ ਗਏ ਦੱਸਣ ਮੁਤਾਬਕ?
ਇਹ ਜੀ ਹਫਤਾ ਖੜਦੀ ਹੈ।
ਇੱਕ ਹਫਤਾ।
ਹਾਂਜੀ।
ਇਹ ਆਈਡੀਏ ਨਾਲ ਕਿੰਨਾ ਕੁ ਵੀਹ ਕਿਲੋ ਕਰ ਜੂ ਦੁੱਧ? ਨਹੀਂ, ਫਾਰਮ ਵਾਲੀ ਵੱਛੀ ਆ ਨਾ, ਬਰੀਡ ਪੂਰੀ ਆ।
ਦੁੱਧ ਵੀਹ ਕਿਲੋ ਕਰ ਜੂ ਮੈਂ ਤਾਂ ਵੱਛੀ ਆ ਤੁਹਾਨੂੰ ਪਤਾ। ਹਾਂਜੀ, ਫਾਰਮ ਵਾਲੀ ਵੱਛੀ ਆ। ਹਾਂਜੀ,
ਲੈ ਚਲੋ ਕਰਮ ਵਾਲੀ ਨੂੰ ਧਿਆਨ ਨਾਲ। ਥਣ ਥੁਣ ਚੰਗਾ ਲੱਗਾ ਸੱਜਣੋ, ਆ ਵੀ ਦੀ ਗੈਪ ਆ, ਵੇਖ ਸਕਦੇ ਜੀ ਕੱਟ ਵਾਲਾ ਲੇਵਾ ਹੈ, ਪੂਰੀ ਬਰੀਕੀ ਵਾਲੀ ਵੱਛੀ ਜਿਹਨੂੰ ਕਹਿ ਸਕਦੇ ਹਾਂ, ਸ਼ੌਕੀਨ ਹੈ ਪੂਰੀ ਹੈ। ਤੇ ਪੀਸ ਇਹ ਵੀ ਕੋਕਾ ਜਿਹੀ ਆ। ਲਓ ਦੇ ਨਾ ਜੇ ਅੱਠ ਖੁੱਲੇ ਡੁੱਲੇ ਲੈ ਜਾਊਗੀ, ਕਿਉਂਕਿ ਫਾਰਮ ਵਾਲੀ ਵੱਛੀ ਆ, ਵੀਹ ਕਿਲੋ ਨੂੰ ਦੁੱਧ ਕੀ ਜਾਂਦਾ।
ਬਹੁਤ ਹੀ ਚੰਗੀ ਆ, ਹੀਟ ਲੱਗ ਬਹੁਤ ਹੀ ਐ ਥਣ ਥਣ ਬਹੁਤ
ਹਾਂ ਲਓ ਜੀ। ਲੈ ਚਲੋ ਸ਼ਰਮਾ ਜੀ ਬੰਦੋ ਜੀ ਦੀ ਬੰਦੋ ਇੱਥੇ ਹੀ ਭਾਵੇਂ ਬੰਦੋ।
ਇੱਥੇ ਮੰਦੀ।
ਤੇ ਇਹਦਾ ਰੇਟ ਦੀ ਗੱਲ ਕਰੀਏ ਕਿੰਨਾ ਕੁ ਰਹਿ ਗਿਆ?
ਰੇਟ ਵੀਰ ਜੀ ਦਾ ਮੁੱਲ ਜੋ ਮਰਜ਼ੀ ਕਰਾ ਲਓ, ਪਝੱਤਰ ਹਜ਼ਾਰ ਦੀ ਵੱਛੀ ਦੇ ਦਾਂਗੇ।
ਪਝੱਤਰ ਦੀ ਥੋੜਾ ਜਾਇਜ਼ ਕਰ ਦਈਏ ਚੋਂ।
ਹਾਂਜੀ ਹਾਂ, ਜਾਇਜ਼ ਕਰ ਲਾਂਗੇ ਜਿੱਦਾਂ ਦੀ ਆਖੋਗੇ।
ਦੂਜਾ ਪੀਸ ਆ ਹੀਰਲਾ, ਕਿੰਨੇ ਦੀ ਦੇ ਦਈਏ?
ਹਾਂਜੀ ਹਾਂ,
ਸਹੀ ਸੱਤਰ ਦੀ ਕਰ ਦਈਏ ਐਂਡ।
ਸੱਤਰ ਦੀ ਕਰ ਦਾਂਗੇ।
ਠੀਕ ਹੈ, ਲਓ ਜੀ ਸੱਤਰ ਹਜ਼ਾਰ ਦੀ ਇਹ ਵੱਛੀ ਮਿਲ ਜੂਗੀ। ਪਿੰਡ ਲਾਲੂ ਘੁੰਮਣ ਪਹੁੰਚ ਕੇ ਤੇ ਲੁੱਟ ਲਓ ਮੇਲਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।